ਰੀਓ 'ਚ ਭਾਰਤ ਦੇ ਅੱਜ ਸਿਰਫ 2 ਮੁਕਾਬਲੇ ਹੋਣਗੇ। ਇੱਕ ਪਾਸੇ ਬੈਡਮਿੰਟਨ 'ਚ ਪੀਵੀ ਸਿੰਧੂ ਅਤੇ ਦੂਜੇ ਪਾਸੇ ਰੈਸਲਿੰਗ 'ਚ ਹਰਦੀਪ ਸਿੰਘ ਦੇਸ਼ ਲਈ ਦਾਅਵੇਦਾਰੀ ਪੇਸ਼ ਕਰਨਗੇ।
You ready? Let's go! Yeah. For those of you that want to know what we're all about, it's like this, y'all. Come on. This is 10% luck, 20% skill, 15% concentrated power of will, 5% pleasure, 50% pain, and 100% reason to remember the name. Yeah. For those of you that want to know what we're all about, it's like this, y'all.
ਰੀਓ ਓਲੰਪਿਕਸ 'ਚ ਅੱਜ ਭਾਰਤ ਦੇ ਸਿਰਫ 2 ਮੁਕਾਬਲੇ ਹੋਣਗੇ। ਭਾਰਤੀ ਖਿਡਾਰੀਆਂ ਨੂੰ ਅੱਜ ਜ਼ਿਆਦਾ ਮੁਸ਼ੱਕਤ ਨਹੀਂ ਕਰਨੀ ਪਏਗੀ। ਭਾਰਤ ਦੇ ਜ਼ਿਆਦਾ ਖਿਡਾਰੀ ਹੁਣ ਤੱਕ ਹਾਰ ਝੱਲ ਕੇ ਵੈਸੇ ਹੀ ਓਲੰਪਿਕਸ ਤੋਂ ਬਾਹਰ ਹੋ ਚੁੱਕੇ ਨੇ। ਹੁਣ ਬਾਕੀ ਬਚੇ ਖਿਡਾਰੀ ਆਪਣਾ ਦਮ ਆਜ਼ਮਾ ਰਹੇ ਨੇ। ਅੱਜ ਭਾਰਤ ਲਈ ਇੱਕ ਰੈਸਲਿੰਗ ਅਤੇ ਇੱਕ ਬੈਡਮਿੰਟਨ ਦਾ ਮੁਕਾਬਲਾ ਹੋਣਾ ਹੈ। ਭਾਰਤ ਲਈ ਅੱਜ ਇੱਕ ਪਾਸੇ ਪੀਵੀ ਸਿੰਧੂ ਮੈਦਾਨ 'ਚ ਉਤਰੇਗੀ ਅਤੇ ਦੂਜੇ ਪਾਸੇ ਹਰਦੀਪ ਸਿੰਘ ਦਮ ਆਜ਼ਮਾਉਣਗੇ। ਬੈਡਮਿੰਟਨ 'ਚ ਮਹਿਲਾ ਵਰਗ ਦੇ ਕੁਆਟਰ ਫਾਈਨਲ ਮੁਕਾਬਲੇ 'ਚ ਅੱਜ ਪੀਵੀ ਸਿੰਧੂ ਦੀ ਚੀਨ ਦੀ ਦਿੱਗਜ ਖਿਡਾਰਨ ਯਿਹਾਨ ਵਾਂਗ ਖਿਲਾਫ ਟੱਕਰ ਹੋਣੀ ਹੈ। ਇਹ ਮੁਕਾਬਲਾ ਜਿੱਤ ਸਿੰਧੂ ਕੋਲ ਸੈਮੀਫਾਈਨਲ 'ਚ ਐਂਟਰੀ ਕਰਨ ਦਾ ਮੌਕਾ ਹੈ। ਪ੍ਰੀ ਕੁਆਟਰ ਫਾਈਨਲ ਮੁਕਾਬਲੇ 'ਚ ਕੱਲ੍ਹ ਪੀਵੀ ਸਿੰਧੂ ਨੇ ਜਿੱਤ ਦਰਜ ਕੀਤੀ ਸੀ। ਸਿੰਧੂ ਨੇ ਕੱਲ੍ਹ ਚੀਨੀ ਤੈਪਈ ਦੀ ਖਿਡਾਰਨ ਖਿਲਾਫ 21-13, 21-15 ਦੇ ਫਰਕ ਨਾਲ ਜਿੱਤ ਦਰਜ ਕਰ ਕੁਆਟਰ ਫਾਈਨਲ 'ਚ ਐਂਟਰੀ ਕਰ ਲਈ। ਪਰ ਹੁਣ ਸਿੰਧੂ ਸਾਹਮਣੇ ਇੱਕ ਵੱਡੀ ਚੁਣੌਤੀ ਹੈ ਅਤੇ ਇਸ ਮੈਚ 'ਚ ਜਿੱਤ ਦਰਜ ਕਰਨਾ ਸਿੰਧੂ ਲਈ ਆਸਾਨ ਨਹੀਂ ਰਹਿਣ ਵਾਲਾ। ਰੈਸਲਿੰਗ 'ਚ ਕੱਲ੍ਹ ਭਾਰਤ ਨੇ ਓਲੰਪਿਕ ਅਭਿਆਨ ਦੀ ਸ਼ੁਰੂਆਤ ਨਿਰਾਸ਼ਾਜਨਕ ਅੰਦਾਜ਼ 'ਚ ਕੀਤੀ। ਰਵਿੰਦਰ ਖੱਤਰੀ ਆਪਣਾ ਮੁਕਾਬਲਾ ਹਾਰ ਗਏ। ਅੱਜ ਰੈਸਲਿੰਗ ਦੇ ਗ੍ਰੀਕੋ ਰੋਮਨ ਸਟਾਈਲ ਦੇ 98 ਕਿਲੋਗ੍ਰਾਮ ਭਾਰ ਵਰਗ 'ਚ ਹਰਦੀਪ ਸਿੰਘ ਭਾਰਤ ਦੀ ਦਾਅਵੇਦਾਰੀ ਪੇਸ਼ ਕਰਨਗੇ।